ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਅਸੀਂ ਹਜ਼ੂਰ ਸਾਹਿਬ ਨੂੰ ਪਹਿਲੀ ਵਾਰ ਜਾ ਰਹੇ ਹਾਂ ਤੇ ਅਸੀਂ ਪਹਿਲਾਂ ਕਾਫੀ ਹਫ਼ਤਾ 2 ਹਫ਼ਤੇ ਤੋਂ ਟ੍ਰੇਨ ਦੀਆਂ ਟਿਕਟਸ ਦੇਖ ਰਹੇ ਸੀਗੇ, ਪਰ ਸਾਨੂੰ ਕੋਈ ਅਵੇਲੇਬਲ ਨਹੀਂ ਸੀ ਮਿਲ ਰਹੀ ਤੇ ਅਸੀਂ ਦੋ ਮਨ ਵੀ ਸੀਗੇ ਕਿ ਟ੍ਰੇਨ ਤੇ ਜਾਈਏ ਜਾਂ ਨਾ ਜਾਈਏ, ਕਿਉਂਕਿ ਸੀਟਸ ਬੈਠਣ ਵਾਲੀਆਂ ਹੁੰਦੀਆਂ ਤੇ ਸਾਡੇ ਨਾਲ ਬਜ਼ੁਰਗ ਵੀ ਸੀਗੇ। ਸੋ ਸਾਨੂੰ ਜਦ ਮੈਂ ਇੰਸਟਾਗ੍ਰਾਮ ਤੇ ਦੇਖਿਆ ਇੰਡੋ ਕੈਨੇਡੀਅਨ ਬੱਸ ਬਾਰੇ ਕਿ ਉਹਨਾਂ ਨੇ ਜਾਣਾ ਹੈ, ਤਾਂ ਅਸੀਂ ਫਟਾਫਟ ਮੈਂ YouTube ਤੇ ਕੱਢਿਆ ਕਿ ਸੀਟਸ ਕਿੱਦਾਂ ਦੀਆਂ, ਸਲੀਪਰ ਬੱਸ ਬਹੁਤ ਵਧੀਆ ਹੈਗੀ ਆ।
3-4 ਮਹੀਨੇ ਹੋ ਗਏ ਵੀ ਇੱਦਾਂ ਦਾ ਪ੍ਰੋਗਰਾਮ ਬਣਾਉਂਦੇ ਸੀਗੇ, ਕੋਈ ਟਿਕਟ ਲੈਣ ਲਈ, ਕੋਈ ਵੀ ਪਲੇਨ ਦੇ ਰਾਹੀਂ ਜਾਂ ਹੀ ਜਾਈਏ, ਟ੍ਰੇਨ ਦੇ ਵਿੱਚ ਵੀ ਟਿਕਟਾਂ ਨਹੀਂ ਮਿਲ ਰਹੀਆਂ ਸੀਗੀਆਂ। ਫਿਰ ਜਦੋਂ ਸਾਨੂੰ ਇਹ ਬੱਸ ਦਾ ਲੱਗਾ ਪਤਾ ਅਤੇ ਅਸੀਂ ਇਹ ਟਿਕਟ ਬੁੱਕ ਕਰਾਈ ਆ ਅਤੇ ਅੱਜ ਅਸੀਂ ਇਹਦੇ ਵਿੱਚ ਜਿਹੜੇ ਜਾ ਰਹੇ ਹਜ਼ੂਰ ਸਾਹਿਬ ਲਈ ਅਤੇ ਬਹੁਤ ਵਧੀਆ ਕੰਫਰਟੇਬਲ ਆ। ਕੋਈ ਇਹ 'ਚ ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਕੋਈ ਪ੍ਰੋਬਲਮ ਨਹੀਂ, ਆਮ ਬਹੁਤ ਵਧੀਆ ਮਾਹੌਲ ਆ।
ਅਤੇ ਬਹੁਤ ਖੁਸ਼ੀ ਹੋਈ ਆ ਸਾਨੂੰ ਜਦੋਂ ਪਤਾ ਲੱਗਾ ਸੀਗਾ ਕਿ ਇੰਡੋ ਕੈਨੇਡੀਅਨ ਬੱਸ ਜਿਹੜੀ ਹੈਗੀ ਆ ਹਜ਼ੂਰ ਸਾਹਿਬ ਦਰਸ਼ਨਾਂ ਲਈ ਜਾ ਰਹੀ ਆ, ਕਿਉਂਕਿ ਅਸੀਂ ਪਹਿਲਾਂ ਵੀ ਕਾਫੀ ਵਾਰ ਮਤਲਬ ਅਸੀਂ ਦਿੱਲੀ ਏਅਰਪੋਰਟ 'ਤੇ ਜਾਣ ਲਈ ਇਸ ਬੱਸ ਵਿੱਚ ਬਹੁਤ ਸਫ਼ਰ ਕੀਤਾ। ਸਾਨੂੰ ਜਿੱਦਾਂ TV 'ਤੇ ਐਡ ਦੇਖੀ ਸੀ ਤਾਂ ਸੁਣ ਕੇ ਹੀ ਬਹੁਤ ਖੁਸ਼ੀ ਹੋਈ, ਬਹੁਤ ਵਧੀਆ ਲੱਗਾ ਅਤੇ ਅਸੀਂ ਸੇਮ ਟਾਈਮ ਉਸੇ ਟਾਈਮ ਹੀ ਅਸੀਂ ਫੋਨ ਲਾਇਆ, ਫੋਨ ਲਾ ਕੇ ਬੁਕਿੰਗ ਕਰਵਾਈ।
ਵਿਸਾਖੀ ਦਾ ਦਿਹਾੜਾ ਹੈ, ਬਹੁਤ ਹੀ ਸ਼ੁਭ ਦਿਨ ਉੱਥੇ ਮਨਾਇਆ ਜਾਣਾ ਹੈ ਅਤੇ ਅਸੀਂ ਇਸ ਬੱਸ ਬਾਰੇ ਦੱਸਣਾ ਚਾਹੁੰਦੇ ਹਾਂ ਕਿ ਇਹ ਸੇਵਾ ਬਹੁਤ ਸੋਹਣੀ ਸ਼ੁਰੂ ਕੀਤੀ ਗਈ ਹੈ। ਇਸ ਨਾਲ ਸੰਗਤਾਂ ਨੂੰ ਬਹੁਤ ਹੋਰ ਹੁਲਾਰਾ ਮਿਲੇਗਾ ਜਾਣ ਦਾ, ਕਿਉਂਕਿ ਪਹਿਲਾਂ ਲੋਕ ਟ੍ਰੇਨ 'ਤੇ ਜਾਂਦੇ ਸੀ, ਬਾਏ ਏਅਰ ਜਾਂਦੇ ਸੀ। ਇਹ ਇੱਕ ਨਵਾਂ ਉਪਰਾਲਾ ਹੋਇਆ ਹੈ ਜੋ ਕਿ ਬਹੁਤ ਹੀ ਵਧੀਆ ਹੈ। ਸਾਨੂੰ ਇਹ ਸਫ਼ਰ ਬਹੁਤ ਵਧੀਆ ਲੱਗ ਰਿਹਾ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ। ਮੈਂ ਇੰਡੋ ਕੈਨੇਡੀਅਨ ਬੱਸ ਦੇ ਇੰਚਾਰਜ ਹਾਂ ਜੀ ਉਰੇ ਜਲੰਧਰ, ਅਤੇ ਆਪਾਂ ਨਵੀਂ ਸਰਵਿਸ ਸਟਾਰਟ ਕਰੀ ਹੈ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਨਾਂਦੇੜ। ਠੀਕ ਹੈ ਜੀ। ਇਹਦਾ ਟਾਈਮਿੰਗ ਰੱਖਿਆ ਜੀ ਸਵੇਰੇ ਮਾਰਨਿੰਗ 8 ਵਜੇ ਤੋਂ ਅੰਮ੍ਰਿਤਸਰ ਸਾਹਿਬ ਤੋਂ ਜੀ, 10 ਵਜੇ ਜਲੰਧਰ, 11:30 ਲੁਧਿਆਣਾ ਹੁੰਦੀ ਹੋਈ ਵਾਇਆ ਦਿੱਲੀ, ਦਿੱਲੀ ਤੋਂ ਉਜੈਨ, ਇੰਦੌਰ, ਬੰਬੇ ਹਾਈਵੇ ਸਿੱਧਾ ਨਾਂਦੇੜ ਸਾਹਿਬ। ਇਹ 35 ਤੋਂ 36 ਘੰਟਿਆਂ ਦੇ ਵਿੱਚ ਪਹੁੰਚ ਕਰੂਗੀ ਜੀ ਗੱਡੀ। ਅਤੇ Volvo multi axle sleeper berth ਨੇ ਡਬਲ ਅਤੇ ਸਿੰਗਲ, ਅਤੇ ਬਹੁਤ ਵਧੀਆ। ਤੁਸੀਂ ਵੱਧ ਤੋਂ ਵੱਧ ਇਸ ਇੰਡੋ ਕੈਨੇਡੀਅਨ ਬੱਸ ਨੂੰ ਵਿਜ਼ਿਟ ਕਰੋ ਜੀ ਅਤੇ ਤੁਹਾਡੇ ਲਈ ਨਵੀਂ ਸਰਵਿਸ ਕਰੀ ਹੈ ਸਟਾਰਟ ਜੀ। ਸਾਰੀਆਂ ਸੰਗਤਾਂ ਵੱਧ ਤੋਂ ਵੱਧ ਪਹੁੰਚੋ ਜੀ, ਗੁਰੂ ਧਾਮਾਂ ਦੇ ਦਰਸ਼ਨ ਕਰੋ, ਦੀਦਾਰੇ ਕਰੋ। ਇਹਦੇ ਵਿੱਚ ਜੀ ਆਪਣਾ ਕਿਰਾਇਆ ਰੱਖਿਆ ਜੀ 4000 ਰੁਪਇਆ ਵਨ ਸਾਈਡ ਵਨ ਪੈਸੇਂਜਰ, ਅਤੇ ਫੈਸਿਲਿਟੀ ਇਹਦੇ ਵਿੱਚ ਚਾਦਰਾਂ, ਕਾਟਨ ਅਤੇ ਪਾਣੀ ਦੀ ਬਿਸਲਰੀ, ਪਾਣੀ ਦਿੱਤਾ ਜਾਊਗਾ ਜੀ ਨਾਲ ਪੈਸੇਂਜਰ ਨੂੰ ਤੇ ਸਟਾਪੇਜ ਵੀ ਰਸਤੇ ਦੇ ਵਿੱਚ ਰੈਸਟੋਰੈਂਟ ਤੇ ਰੁਕੂਗੀ ਜੀ ਗੱਡੀ। 4-5 ਘੰਟਿਆਂ ਦੇ ਬਾਅਦ ਸਟਾਪ ਹੋਊਗਾ ਜੀ ਗੱਡੀ ਦਾ। ਲੋੜ ਪੈਣ ਤੇ ਕਿਸੇ ਵੀ ਪੈਸੇਂਜਰ ਨੂੰ ਕਦੇ ਵੀ ਜ਼ਰੂਰਤ ਆ ਜੀ, ਜਿੱਥੇ ਵੀ ਤਿੰਨ ਸਟਾਫ ਆ ਜੀ ਤੇ ਤਿੰਨ ਡਰਾਈਵਰ ਨੇ ਜੀ, ਇੱਕ ਕੰਡਕਟਰ ਆ, ਚਾਰ ਮੈਂਬਰ ਨੇ ਜੀ ਇਹਦੇ ਤੇ, ਜਿਹੜੇ ਇਸ ਬੱਸ ਨੂੰ ਲੈ ਕੇ ਜਾਣਗੇ ਨਾਲ।
ਇਹ ਡੇਲੀ ਚੱਲਿਆ ਕਰੇਗੀ ਅਪ ਡਾਊਨ?
ਹਾਂਜੀ, ਡੇਲੀ ਬੱਸ ਸਰਵਿਸ ਚੱਲੂਗੀ ਜੀ ਇਹ, ਤੇ ਆਊਗੀ ਤੇ ਜਾਊਗੀ ਜੀ ਉੱਧਰੋਂ, ਇੱਕ ਜਾਊਗੀ ਇੱਕ ਆਊਗੀ ਜੀ ਉੱਧਰੋਂ।
ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ।